ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ, ਆਲਸ ਨੂੰ ਤਿਆਗਦਿਆਂ ਆ ਛੇ ਪੋਹ ਦਾ ਦਿਹਾੜਾ ਹੈ, ਗੁਰੂ ਘਰ ਨਤਮਸਤਕ ਹੋ ਕੇ ਗੁਰੂ ਦੀ ਮਿਹਰ ਦੇ ਪਾਤਰ ਬਣ ਰਹੇ ਹਾਂ। ਛੇ ਪੋਹ ਦਾ ਦਿਹਾੜਾ, ਆਓ ਇਸ ਦਿਨ ਨੂੰ ਵਿਸਤਾਰ ਦੇ ਨਾਲ ਸਮਝਣ ਦਾ ਯਤਨ ਕਰੀਏ। ਸਿੱਖੀ ਸਿਧਾਂਤਾਂ ਦੇ ਉਲਟ ਦੋਖੀ ਸ਼ੁਰੂ ਤੋਂ ਹੀ ਚੱਲਦੇ ਆ ਰਹੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਸਿੱਖੀ ਦੇ ਵਿਰੁੱਧ ਲੋਕ ਸ਼ੜਯੰਤਰ ਰਚਦੇ ਸਨ। ਫਿਰ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਉਹਨਾਂ ਨੂੰ ਸ਼ਹੀਦ ਕਰਕੇ ਸਿੱਖਾਂ ਦੇ ਦੋਖੀ ਹੋਣ ਦਾ ਆਪਾਂ ਨੂੰ ਸਬਕ ਮਿਲਦਾ ਹੈ, ਕਿਉਂਕਿ ਸ਼ੁਰੂ ਤੋਂ ਹੀ ਸਿੱਖ ਧਰਮ ਦੇ ਦੋਖੀ ਬਹੁਤ ਸਨ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਹਿੰਦੂਆਂ ਦੀ ਰਾਖੀ ਕਰਦੇ ਹੋਏ ਸੀਸ ਸ਼ਹੀਦ ਹੋ ਗਿਆ, ਉਹ ਸ਼ਹੀਦੀ ਪਾ ਕੇ ਸੀਸ ਅਲੱਗ ਕਰ ਦਿੱਤਾ ਗਿਆ। ਇਹ ਸਾਰੇ ਚੱਲਦਾ ਆ ਰਿਹਾ ਸੀ ਸਿੱਖਾਂ ਨੂੰ ਦਬਾਉਣ ਦੇ ਲਈ। ਫਿਰ ਜਦ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਇਹਨਾਂ ਸਿੱਖੀ ਸਿਧਾਂਤਾਂ ਨੂੰ ਉੱਚਾ ਕਰਨ ਦੇ ਲਈ ਖਾਲਸੇ ਪੰਥ ਦੀ ਸਾਜਨਾ ਕੀਤੀ ਗਈ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸੇ ਪੰਥ ਦੀ ਸਾਜਨਾ ਕੀਤੀ ਗਈ ਤੇ ਫਿਰ ਸਿੱਖਾਂ ਦੇ ਰਹਿਣ ਸਹਿਣ 'ਚ ਬੜਾ ਬਦਲਾਵ ਆਇਆ। ਸਿੱਖ ਘੋੜਿਆਂ ਤੇ ਸਵਾਰ ਹੋਣ ਲੱਗੇ, ਨਗਾਰੇ ਵੱਜਣ ਲੱਗੇ, ਗੁਰੂ ਗੋਬਿੰਦ ਪਾਤਸ਼ਾਹ ਜੀ ਮਹਾਰਾਜਿਆਂ ਦੀ ਤਰ੍ਹਾਂ ਰਹਿਣ ਲੱਗੇ। ਤੇ ਜਿਹੜੇ ਉਹਨਾਂ ਦੇ ਵਿਰੋਧੀ ਸਨ, ਚਾਹੇ ਉਹ ਪਹਾੜੀ ਰਾਜੇ ਕਹਿ ਲਓ, ਚਾਹੇ ਮੁਗਲ ਫੌਜ ਕਹਿ ਲਓ, ਔਰੰਗਜ਼ੇਬ ਵਰਗੇ, ਸਾਰੇ ਸਿੱਖ ਧਰਮ ਤੋਂ, ਸਿੱਖੀ ਦੀ ਚੜ੍ਹਦੀ ਕਲਾ ਤੋਂ ਖਾਰ ਖਾਣ ਲੱਗੇ। ਪਹਾੜੀ ਰਾਜੇ ਉਹ ਸਨ ਜਿਨ੍ਹਾਂ ਦੇ ਦਾਦਿਆਂ ਨੂੰ, ਪੜਦਾਦਿਆਂ ਨੂੰ ਹਰਗੋਬਿੰਦ ਪਾਤਸ਼ਾਹ ਜੀ ਨੇ ਗਵਾਲੀਅਰ ਦੀ ਕੈਦ ਤੋਂ ਛੁਡਾਇਆ ਸੀ। ਉਹੀ ਪਹਾੜੀ ਰਾਜੇ ਗੁਰੂ ਘਰ ਨਾਲ ਈਰਖਾ ਕਰਦੇ ਹੋਏ ਸਿੱਖਾਂ ਨੂੰ ਖਤਮ ਕਰਨ ਦਾ ਯਤਨ ਕਰਦੇ ਸਨ। ਉਹਨਾਂ ਨੇ ਮੁਗਲਾਂ ਦੇ ਨਾਲ ਰਲ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਗਰਮੀਆਂ ਦਾ ਪਾਇਆ ਹੋਇਆ ਘੇਰਾ ਛੇ ਸੱਤ ਮਹੀਨੇ ਘੇਰਾ ਚੱਲਿਆ ਲਗਾਤਾਰ। ਮੁਗਲ ਫੌਜ ਸੀ ਤੇ ਨਾਲ ਪਹਾੜੀ ਰਾਜਿਆਂ ਦੀਆਂ ਫੌਜਾਂ ਸਨ। ਪੰਜ ਛੇ ਮਹੀਨੇ ਲਗਾਤਾਰ ਘੇਰਾ ਪਾਏ ਰੱਖਿਆ, ਇੱਥੋਂ ਤੱਕ ਕਿ ਜੋ ਵੀ ਫੌਜ ਅੰਦਰ ਵੜਨ ਦੀ ਕੋਸ਼ਿਸ਼ ਕਰਦੀ, ਉਹ ਮਾਰੀ ਜਾਂਦੀ। ਕਿਲੇ ਦੀ ਘੇਰਾਬੰਦੀ ਬਹੁਤ ਹੀ ਮਜ਼ਬੂਤ ਕੀਤੀ ਹੋਈ ਸੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ। ਛੇ ਸੱਤ ਮਹੀਨੇ ਲਗਾਤਾਰ ਰਹਿਣ ਤੋਂ ਬਾਅਦ ਜਿਹੜੀ ਮੁਗਲਾਂ ਫੌਜ ਸਨ ਜਾਂ ਪਹਾੜੀ ਰਾਜਿਆਂ ਦੀ ਫੌਜ ਸੀ, ਉਹਨਾਂ ਦੇ ਵਿੱਚ ਬਗਾਵਤ ਹੋਣ ਲੱਗੀ। ਕਿੰਨਾ ਸਮਾਂ ਹੋ ਗਿਆ ਹੈ, ਅਸੀਂ ਘਰ ਕੇ ਛੱਡੇ ਹੋਏ ਨੇ, ਇੱਥੇ ਜਿਹੜੀ ਸਾਡੀ ਤਨਖਾਹਾਂ ਨੇ ਉਹ ਵੀ ਨਹੀਂ ਸਾਨੂੰ ਮਿਲ ਰਹੀਆਂ। ਬੜੀਆਂ ਤਰ੍ਹਾਂ ਦੀਆਂ ਉਹਨਾਂ ਦੇ ਅੰਦਰ ਬਗਾਵਤਾਂ ਹੋਣ ਲੱਗੀਆਂ।
ਤੇ ਅਖੀਰ ਜਿਹੜੇ ਸਿੱਖ ਸਨ ਉਹ ਗੁਰੂ ਸੰਗਤ ਸਦਕਾ, ਬਾਣੀ ਦੇ ਸਦਕਾ। ਇੱਥੇ ਇੱਕ ਧਿਆਨ ਦਿਆ ਜੀ ਛੋਟਾ ਜਿਹਾ, ਛੇ ਸੱਤ ਮਹੀਨੇ ਇੱਕ ਜਗ੍ਹਾ ਤੇ ਘਿਰਿਆ ਰਹਿਣਾ, ਬਾਹਰੋਂ ਜਿਹੜਾ ਪਾਣੀ ਹੁੰਦਾ ਸੀ ਉਹ ਵੀ ਫੌਜਾਂ ਨੇ ਬੰਦ ਕਰ ਦਿੱਤਾ ਸੀ। ਅੰਨ ਪਾਣੀ ਦੀ ਵੀ ਬੜੀ ਜ਼ਿਆਦਾ ਘਾਟ ਹੋ ਗਈ ਸੀ। ਛੇ ਸੱਤ ਮਹੀਨੇ ਸਿਰਫ ਇੱਕ ਬਾਣੀ ਦੇ ਨਾਲ, ਕਿਉਂਕਿ ਬਾਣੀ ਤੋਂ ਆਪਾਂ ਨੂੰ ਕੀ ਮਿਲਦਾ ਹੈ? ਪਹਿਲਾਂ ਮਿਲਦਾ ਹੈ ਸਬਰ, ਸਿਦਕ, ਜਿਹੜਾ ਮਨੁੱਖ ਨੂੰ ਸਭ ਤੋਂ ਜ਼ਰੂਰੀ ਹੈ। ਅੱਜ ਸਬਰ ਸਿਦਕ ਨਾ ਹੋਣ ਕਰਕੇ ਅਸੀਂ ਖੁਆਰ ਹੋਏ ਬੈਠੇ ਹਾਂ। ਗੁਰਬਾਣੀ ਦੇ ਸਹਾਰੇ ਨਾਲ ਉਹਨਾਂ ਦਾ ਸਬਰ ਸੀ। ਪੰਜ ਛੇ ਮਹੀਨੇ ਲੰਘੇ, ਫਿਰ ਸਿੱਖ ਸੰਗਤਾਂ ਦੇ ਵਿੱਚ ਕਈ ਤਰ੍ਹਾਂ ਦੀ ਆਵਾਜ਼ਾਂ ਆਉਣ ਲੱਗੀਆਂ ਕਿ ਆਪਾਂ ਇੱਥੇ ਬੈਠਣ ਦੀ ਬਜਾਏ ਬਾਹਰ ਜਾ ਕੇ ਫੌਜਾਂ ਨਾਲ ਲੜਨੇ ਆ, ਸ਼ਹੀਦੀ ਪ੍ਰਾਪਤ ਕਰਨੇ ਆ ਜਾਂ ਇੱਥੋਂ ਨਿਕਲ ਜਾਂਦੇ ਆ। ਕਿਉਂਕਿ ਸੰਗਤ ਹੈ, ਜਦੋਂ ਸੰਗਤ ਦੀ ਆਵਾਜ਼ ਆਵੇ ਉਦੋਂ ਫਿਰ ਪਾਤਸ਼ਾਹ ਜੀ ਨੇ ਕਿਹਾ ਕਿ ਜਿਵੇਂ ਸੰਗਤ ਦਾ ਦਿਲ ਕਰਦਾ ਹੈ ਉਵੇਂ, ਕਿਉਂਕਿ ਸੰਗਤ ਨੂੰ ਆਪਾਂ ਗੁਰਬਾਣੀ ਵਿੱਚ ਵੀ ਪਹਿਲ ਦਿੱਤੀ ਗਈ ਹੈ, ਇਤਿਹਾਸ ਵਿੱਚ ਵੀ ਪਹਿਲ ਦਿੱਤੀ ਗਈ ਹੈ। ਸੰਗਤ ਦੀ ਆਵਾਜ਼ ਆਉਣ ਲੱਗੀ ਕਿ ਆਪਾਂ ਇੱਥੇ ਇੰਤਜ਼ਾਰ ਕਰਨ ਦੀ ਬਜਾਏ ਫੌਜਾਂ ਦੇ ਨਾਲ ਜੂਝੀਏ, ਲੜੀਏ, ਸ਼ਹੀਦੀਆਂ ਪ੍ਰਾਪਤ ਕਰੀਏ। ਉਦੋਂ ਅਨੰਦਪੁਰ ਦੇ ਘੇਰੇ ਦੇ ਵਿੱਚ, ਫੌਜਾਂ ਦੇ ਘੇਰੇ ਵਿੱਚ ਬੱਚੇ ਵੀ ਸਨ, ਬਜ਼ੁਰਗ ਵੀ ਸੀ, ਸਾਰੇ ਤਰ੍ਹਾਂ ਦੇ ਲੋਕ ਰਹਿ ਰਹੇ ਸਨ। ਪਾਤਸ਼ਾਹ ਜੀ ਨੇ ਕਿਹਾ ਚਲੋ ਜਿਵੇਂ ਉਸ ਵਾਹਿਗੁਰੂ ਦਾ ਹੁਕਮ ਹੋਵੇਗਾ ਉਵੇਂ ਕਰ ਦਿੱਤਾ ਜਾਵੇਗਾ। ਫਿਰ ਬਾਹਰ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਇੱਕ ਵਿਉਂਤ ਬਣਾਈ, ਇੱਕ ਤਕਬੀਰ ਬਣਾਈ ਕਿ ਪਾਤਸ਼ਾਹ ਜੀ ਨੂੰ ਕਿਹਾ ਜਾਵੇ ਕਿ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਉਹਨਾਂ ਨੇ ਇੱਕ ਆਟੇ ਦੀ ਗਾਂ ਬਣਾਈ ਤੇ ਕੁਰਾਨਾਂ ਦੀਆਂ ਸਹੁੰਆਂ ਖਾਧੀਆਂ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਜਾਓ, ਕਿਸੇ ਵੀ ਸਿੱਖ ਸੰਗਤ ਨੂੰ ਹੱਥ ਨਹੀਂ ਉਠਾਇਆ ਜਾਵੇਗਾ, ਮਾਰਿਆ ਨਹੀਂ ਜਾਵੇਗਾ, ਕੋਈ ਜ਼ਬਰ ਜਨਾਹ ਨਹੀਂ ਹੋਵੇਗਾ। ਪਾਤਸ਼ਾਹ ਜੀ ਨੇ ਮੁਗਲਾਂ ਦੀ ਚਾਲ, ਪਹਾੜੀ ਰਾਜਿਆਂ ਦੀ ਚਾਲ ਵਿਖਾਉਣ ਦੇ ਲਈ ਸਿੱਖ ਸੰਗਤਾਂ ਨੂੰ ਇੱਕ ਵਿਉਂਤ ਬਣਾ ਕੇ ਵਿਖਾਈ। ਪਾਤਸ਼ਾਹ ਜੀ ਨੇ ਕੁਝ ਘੋੜ ਸਵਾਰ ਤੇ ਕੁਝ ਗੱਡੇ ਖਾਲੀ ਡਿਖਰੀਆਂ ਨਾਲ ਲੱਦ ਕੇ, ਫਾਲਤੂ ਦੇ ਕੱਪੜਿਆਂ ਨਾਲ ਲੱਦ ਕੇ ਕਿਲ੍ਹੇ ਤੋਂ ਬਾਹਰ ਕੱਢ ਦਿੱਤੇ। ਜਦੋਂ ਉਹ ਜਥਾ, ਉਹ ਵਿਉਂਤ ਬਾਹਰ ਨਿਕਲੀ ਤਾਂ ਪਹਾੜੀ ਰਾਜੇ ਤੇ ਮੁਗਲ ਕੌਮ ਉੱਤੇ ਹਮਲਾ ਕਰ ਦਿੱਤਾ ਤੇ ਬਾਅਦ ਤੋਂ ਉਹਨਾਂ ਨੂੰ ਪਛਤਾਣਾ ਪਿਆ, ਸ਼ਰਮਿੰਦਗੀ ਉਠਾਉਣੀ ਪਈ। ਇਹ ਸੀ ਪੰਜ ਪੋਹ ਦਾ ਵਾਕਾ। ਉਹਨਾਂ ਨੂੰ ਸ਼ਰਮਿੰਦਗੀ ਉਠਾਉਣੀ ਪਈ ਤੇ ਫਿਰ ਬਾਅਦ ਚ ਉਹਨਾਂ ਨੇ ਸੱਚ ਦੀ ਗਾਂ ਲਿਆਂਦੀ, ਸੱਚਮੁੱਚ ਦੀ ਗਾਂ ਲੈ ਕੇ ਆਏ, ਗੀਤਾ ਦੀ ਸਹੁੰ ਖਾਧੀ, ਕੁਰਾਨਾਂ ਦੀਆਂ ਸਹੁੰਆਂ ਖਾਧੀਆਂ ਗਈਆਂ ਕਿ ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਤੁਸੀਂ ਸਾਨੂੰ ਖਿਮਾ ਕਰੋ, ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਹੋਵੇਗੀ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਚਲੇ ਜਾਓ। ਫਿਰ ਪਾਤਸ਼ਾਹ ਜੀ ਨੇ ਸਿੱਖ ਸੰਗਤਾਂ ਨੂੰ ਪੁੱਛਿਆ ਤੇ ਸੰਗਤਾਂ ਦੀ ਰਾਏ ਹੋਈ ਕਿ ਆਪਾਂ ਕਿਲ੍ਹੇ ਨੂੰ ਛੱਡ ਦੇਵਾਂਗੇ।
ਫਿਰ ਛੇ ਪੋਹ ਦੀ ਰਾਤ, ਅੱਜ ਛੇ ਪੋਹ ਦਾ ਦਿਨ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਛੇ ਪੋਹ ਦੀ ਰਾਤ ਨੂੰ ਤਿੰਨ ਜਥਿਆਂ ਦੇ ਵਿੱਚ, ਪਹਿਲਾ ਜਥਾ ਸਿੰਘ ਸਿੰਘਾਂ ਦਾ ਸੀ, ਜਿਸ ਵਿੱਚ ਗੁਰੂ ਗੋਬਿੰਦ ਪਾਤਸ਼ਾਹ ਜੀ ਆਪ ਅਗਵਾਈ ਕਰ ਰਹੇ ਸਨ। ਦੂਜਾ ਜਥਾ ਜਿਸ ਵਿੱਚ ਮਾਈਆਂ ਸਨ, ਭਾਈ ਮਣੀ ਸਿੰਘ ਜੀ, ਭਾਈ ਦਇਆ ਸਿੰਘ ਜੀ ਉਹਨਾਂ ਦੀ ਅਗਵਾਈ ਕਰ ਰਹੇ ਸਨ, ਤੇ ਤੀਜੇ ਜਥੇ ਦੀ ਅਗਵਾਈ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਰ ਰਹੇ ਸਨ। ਤਿੰਨ ਜਥਿਆਂ ਦੇ ਵਿੱਚੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਗੁਰੂ ਪਾਤਸ਼ਾਹ ਜੀ ਬਾਹਰ ਆਏ ਤੇ ਇਸੇ ਤਰ੍ਹਾਂ ਉਹਨਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਇਹ ਇਤਿਹਾਸ ਆਪਾਂ ਨੂੰ ਤਾਂ ਜ਼ਰੂਰੀ ਨੇ ਕਿਉਂਕਿ ਪਹਿਲਾਂ ਅਸੀਂ ਸ਼ੁਰੂ ਤੋਂ ਹੀ, ਜਦੋਂ ਤੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਹੈ ਨਾ, ਉਦੋਂ ਤੋਂ ਹੀ ਸਿੱਖ ਧਰਮ ਦੇ ਦੋਖੀ ਰਹੇ ਨੇ। ਗੁਰੂ ਘਰ ਨਾਲ ਈਰਖਾ ਕਰਦੇ ਰਹੇ ਨੇ। ਗੁਰੂ ਅਰਜਨ ਪਾਤਸ਼ਾਹ ਦੇ ਸਮੇਂ ਨੂੰ ਚਾਹੇ ਵਾਚੀਏ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਸਮਝੀਏ, ਜਾਂ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਅਨੰਦਪੁਰ ਦਾ ਕਿਲ੍ਹਾ ਛੱਡਣਾ, ਤੇ ਉਹੀ ਦੋਖੀ ਅੱਜ ਵੀ ਮੌਜੂਦ ਨੇ। ਅੱਜ ਸਿੱਖਾਂ ਨੂੰ ਸਰੇਆਮ ਨਹੀਂ ਮਾਰਿਆ ਜਾਂਦਾ, ਪਰ ਸਾਡੀਆਂ ਜੜ੍ਹਾਂ ਵੱਢ ਦਿੱਤੀਆਂ ਜਾ ਰਹੀਆਂ ਨੇ। ਕਨਵੈਂਟ ਸਕੂਲਾਂ ਨੇ ਸਾਡੇ ਬੱਚਿਆਂ ਨੂੰ ਇਤਿਹਾਸ ਨਾਲ ਤੋੜ ਦਿੱਤਾ, ਸਿੱਖੀ ਨਾਲ ਤੋੜ ਦਿੱਤਾ। ਜ਼ਿਆਦਾਤਰ ਫੈਸ਼ਨ ਪੰਥੀ ਦੇ ਦੌਰ ਵਿੱਚ ਸਾਡੇ ਬੱਚੇ ਪਤਿਤ ਹੁੰਦੇ ਜਾ ਰਹੇ ਨੇ। ਆਓ ਇਹਨਾਂ ਇਤਿਹਾਸ ਨੂੰ ਜੇ ਵਾਚਣਾ ਹੈ, ਇਹਨਾਂ ਦਿਹਾੜਿਆਂ ਨੂੰ ਜੇ ਵਾਚਣਾ ਹੈ, ਤੇ ਇੱਕ ਜ਼ਿੰਮੇਵਾਰੀ ਵੀ ਨਿਭਾਈਏ, ਇੱਕ ਚੰਗੇ ਮਾਂ-ਬਾਪ ਹੋਣ ਦੀ, ਚੰਗੇ ਗੁਰਸਿੱਖ ਹੋਣ ਦੀ, ਕਿ ਆਪਾਂ ਸਿੱਖੀ ਸਿਧਾਂਤਾਂ ਤੇ ਚੱਲੀਏ। ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੀਏ, ਪਾਤਸ਼ਾਹ ਜੀ ਮਿਹਰ ਕਰਨ, ਸਾਡੇ ਨੂੰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲਣ ਦੀ ਆਗਿਆ ਬਖਸ਼ਣ ਤੇ ਨਾਮ ਦੀ ਦਾਤ ਬਖਸ਼ਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।